Starting ਅੱਜ ਇਸ ਗੱਲ ਦੇ ਉੱਪਰ ਕਰੂੰਗਾ ਕਿ ਰੀਅਲੀ it's very unfortunate ਕਿ ਸਾਡੀਆਂ ਜਿਹੜੀਆਂ ਆਰਮਡ ਫੋਰਸਿਸ ਨੇ ਦੋਵੇਂ ਹੀ, ਇਧਰੋਂ ਪੁਲਿਸ ਜਿਹੜੀ ਹੈ, ਦੋਵੇਂ ਡਿਸਪਲਿਨਡ ਫੋਰਸਿਸ ਨੇ। ਸੋ ਦੋਵੇਂ ਯੂਨੀਫਾਰਮ, ਮਤਲਬ ਤੁਸੀਂ ਕਹ ਲਓ ਵੀ ਯੂਨੀਫਾਰਮ ਪਾ ਕੇ ਆਪਣੇ ਕੰਟਰੀਜ਼ ਨੂੰ ਸਰਵ ਕਰਦੇ ਨੇ। So really it's very unfortunate, ਇਹ ਨਹੀਂ ਸੀ ਹੋਣਾ ਚਾਹੀਦਾ। ਇੱਕ ਕਨਫਲਿਕਟ ਜਿਹੜਾ ਇਨ ਬਿਟਵੀਨ ਪੈਦਾ ਹੋਇਆ, ਨਹੀਂ ਸੀ ਹੋਣਾ ਚਾਹੀਦਾ। But with regard to ਉਹਦੀ ਰਿਐਲਿਟੀ ਕੀ ਹੈ ਉਸ ਮੈਟਰ ਦੀ, ਉਹਦੇ ਤੇ ਮੈਂ ਥੋੜਾ ਜਿਹਾ ਸੀ ਅੱਜ ਮੈਂ ਤੇ ਬ੍ਰਦਰ ਨੇ ਅਸੀਂ ਸੋਚਿਆ ਵੀ ਅਸੀਂ ਸਾਰਾ ਤੁਹਾਡੇ ਨਾਲ ਡਿਸਕਸ ਕਰੀਏ। ਸੋ 13 ਤਰੀਕ ਨੂੰ ਜੇਕਰ ਆਪਾਂ ਗੱਲ ਕਰੀਏ, 13 ਮਾਰਚ, 13 ਮਾਰਚ ਨੂੰ ਦੋ ਇਨਸੀਡੈਂਟਸ ਵਾਪਰਦੇ ਨੇ। ਸਾਨੂੰ ਸਾਰਿਆਂ ਨੂੰ ਪਤਾ ਸੀ, ਪੰਜਾਬ 'ਚ ਰਹਿਣ ਵਾਲੇ ਲੋਕ ਹਾਂ। ਸੋ 13 ਤਰੀਕ ਨੂੰ ਫਸਟ ਇਨਸੀਡੈਂਸ ਵਾਪਰਦਾ ਜਿੱਥੇ ਇੱਕ 6 ਸਾਲ ਦਾ ਬੱਚਾ ਕਿਸੇ ਕਿਡਨੈਪਰ ਨੇ ਅਗਵਾ ਕੀਤਾ ਹੈ। ਸੋ ਉਸ ਬੱਚੇ ਨੂੰ ਰੈਸਕਿਊ ਕਰਨ ਦੇ ਜਿਹੜਾ ਕੀਤਾ ਹੈ, ਉਹ ਇਹੀ ਪੁਲਿਸ ਇੰਸਪੈਕਟਰਸ ਨੇ ਜਿਨ੍ਹਾਂ ਨੇ ਉਸ ਬੱਚੇ ਨੂੰ ਰੈਸਕਿਊ ਕਰਕੇ ਉਸ ਬੱਚੇ ਨੂੰ ਉਹਨਾਂ ਦੇ ਮਾਪਿਓ ਤੱਕ ਪਹੁੰਚਾਇਆ, ਸਾਨੂੰ ਸਾਰਿਆਂ ਨੂੰ ਪਤਾ ਹੈ। ਔਰ ਜਦੋਂ ਉਹਨਾਂ ਨੇ, ਮਤਲਬ ਤੁਸੀਂ ਕਹ ਲਓ, ਗਨ ਸ਼ਾਟ ਇੰਜਰੀਜ਼ ਉਸ ਕਿਡਨੈਪਰਸ ਨੇ ਦਿੱਤੀਆਂ, ਉਹਦੇ ਚ ਤਿੰਨ ਬੰਦਿਆਂ ਦੇ, ਪੰਜਾਬ ਪੁਲਿਸ ਦੇ ਬੰਦਿਆਂ ਦੇ, ਤਿੰਨ ਬੰਦਿਆਂ ਦੇ, ਜਿਨ੍ਹਾਂ ਚ ਕੁਝ ਕਾਂਸਟੇਬਲ, ਹੈੱਡ ਕਾਂਸਟੇਬਲਸ ਦੇ ਗੋਲੀਆਂ ਵੀ ਵੱਜੀਆਂ। ਸੋ ਉਹ ਹੁਣ ਰਜਿੰਦਰਾ ਹਸਪੀਟਲ ਸੀਗੇ। ਸੋ 13 ਤਰੀਕ ਦੀ ਸ਼ਾਮ ਦੀ ਹੁਣ ਅਸੀਂ ਗੱਲ ਕਰਦੇ ਹਾਂ ਕਿ ਇਹ ਮਾਮਲਾ ਕੀ ਹੈ, ਕਿਉਂਕਿ ਇਹਨੂੰ ਆਪਾਂ ਉੱਥੇ ਲੈ ਕੇ ਜਾਣਾ ਹੈ। 11:56 ਤੇ ਇੰਸਪੈਕਟਰ ਰੌਣੀ ਸਿੰਘ ਸੱਲ ਜਿਹੜੇ ਨੇ, ਉਹ ਸਿਟੀ ਸਮਾਣਾ SHO ਨੇ। ਸੋ 11:56 ਤੇ DDR number 58 ਬਕਾਇਦਾ ਇਹ ਦਰਜ ਏ, ਇਹ ਆਨਲਾਈਨ ਪਈ ਏ, ਤੇ ਉਹਦੇ ਚ ਪਾ ਕੇ ਇੱਕ ਇੰਸਪੈਕਟਰ ਰੌਣੀ, ਇੱਕ ਉਹਨਾਂ ਦੇ ਨਾਲ ਹੈੱਡ ਕਾਂਸਟੇਬਲ ਨੇ ਰਣਧੀਰ, ਇਹ ਕਾਂਸਟੇਬਲ ਰਣਧੀਰ, ਇੱਕ ਹੈੱਡ ਕਾਂਸਟੇਬਲ ਸੁਖਦੇਵ ਏ। ਸੋ ਤਿੰਨ ਬੰਦੇ ਕਿਸ ਪਰਪਸ ਲਈ ਢਾਬੇ ਤੇ ਜਾਂਦੇ ਨੇ? ਲਾਫੁਲ ਕਪੈਸਿਟੀ ਹੈ। ਕਿਸ ਪਰਪਸ ਲਈ? ਇੱਕ ਡਰੱਗ ਪੈਡਲਰ ਦੀ ਇਨਫੋਰਮੇਸ਼ਨ ਰਿਸੀਵ ਕਰਦੇ ਨੇ, ਕਿਉਂਕਿ ਉੱਪਰੋਂ ਸਾਰੀਆਂ ਆਊਟਪੁੱਟਸ ਜਿਹੜੀਆਂ ਨੇ ਉਹ ਇਸੇ ਗੱਲ ਦੇ ਉੱਪਰ ਹੀ ਨੇ ਵੀ ਆਪਾਂ ਇਹਨਾਂ ਨੂੰ ਡਰੱਗ ਪੈਡਲਰਸ ਨੂੰ ਫੜੀਏ। ਸੋ ਬਕਾਇਦਾ ਜਿਮਨੀ ਪੈਂਦੀ ਹੈ ਕਿ ਅਸੀਂ ਅੱਜ ਉਹਨਾਂ ਨੂੰ ਜਾ ਕੇ ਨੈਬਡ ਕਰਨਾ, ਅਸੀਂ ਫੜਨਾ ਹੈ। ਸੋ ਉਸ ਪਰਪਸ ਦੇ ਲਈ ਬਕਾਇਦਾ inspector Rauni along with two other ਉਹਨਾਂ ਦੇ ਪੁਲਿਸ ਆਫੀਸ਼ੀਅਲਸ, ਉਹ ਬਕਾਇਦਾ ਆਪਣੀ ਜਿਹੜੀ ਗਵਰਨਮੈਂਟ ਵਹੀਕਲ ਹੈ ਜੀ, ਉਹਦੇ ਵਿੱਚ ਬੈਠ ਕੇ ਤੁਸੀਂ ਕਹ ਲਓ ਵੀ ਉੱਥੇ ਮੌਕੇ ਦੇ ਉੱਪਰ ਪਹੁੰਚਦੇ ਨੇ, ਜਿਹੜਾ ਇਹ ਪਲੇਸ ਆਫ ਅਕਰੈਂਸ ਸੀ। ਹੁਣ ਉੱਥੇ ਜਾਂਦਿਆਂ ਨੂੰ ਕੀ ਸੀਨ ਹੈ, ਅੱਗੋਂ ਥੋੜਾ ਬ੍ਰਦਰ ਉਹਨੂੰ ਐਕਸਪਲੇਨ ਕਰਨਗੇ। ਉੱਥੇ ਜਾਂਦਿਆਂ ਨੂੰ ਸੀਨ ਇਹ ਸੀ ਜੋ ਉਹਨਾਂ ਦੇ, ਜੋ ਮੈਂ, ਦੇਖੋ ਮੈਂ ਲਾਇਰ ਹਾਂ ਤੇ ਮੈਂ ਗੱਲ as per facts and figures ਗੱਲ ਕਰਾਂਗਾ ਤੇ CCTV footage, ਉਮੇਦ ਸਾਹਿਬ, ਜੋ ਸ਼ਰਮਾ ਸਾਹਿਬ, ਜੋ CCTV footage ਉਹ ਕੀ ਕਹਿੰਦਾ ਹੈ, ਤਕਰੀਬਨ 11:56 ਤੇ ਉੱਥੋਂ ਚੱਲੇ ਤੇ 12:25 ਤੇ ਇੰਸਪੈਕਟਰ ਸਾਹਿਬ ਉੱਥੇ ਮੌਕੇ ਤੇ ਪਹੁੰਚਦੇ ਨੇ। ਬਕਾਇਦਾ ਕਰਨਲ ਸਾਹਿਬ, ਉਹਨਾਂ ਦਾ ਜਿਹੜਾ ਬੱਚਾ 24 ਸਾਲ ਜਾਂ 22 ਸਾਲ ਜਿਹਦੀ ਬੱਚੇ ਦੀ ਏਜ ਹੈ, ਉਹ ਉੱਥੇ ਖੜੇ ਨੇ। ਦੇਖੋ, ਐਸ ਪਰ CCTV footage ਇਹ ਹੈ ਵੀ ਗੱਡੀ ਦੇ ਉੱਪਰ ਉਹਨਾਂ ਦੇ ਐਂ ਲੱਗ ਰਿਹਾ ਵੀ ਜਿਵੇਂ ਡਰਿੰਕਸ ਦੇ ਜਿਹੜੇ ਗਲਾਸ ਨੇ, ਫੁਟੇਜ ਉਹ ਦਿਖ ਰਹੇ ਨੇ ਵੀ ਉਹ ਆਪਣਾ ਇੰਜੋਏ ਕਰ ਰਹੇ ਨੇ। ਮੈਂ ਉਸ ਪਾਰਟ ਦੇ ਉੱਪਰ ਨਹੀਂ ਜਾਣਾ। ਸੋ ਸਬਸੀਕੁਐਂਟਲੀ ਜਿਹੜਾ ਬੈਕਨਸ ਉਸ ਗੱਡੀ, ਆਪਣੀ ਸਰਕਾਰੀ ਅਫੀਸ਼ੀਅਲ ਗੱਡੀ ਚੋਂ ਰੌਣੀ ਇੰਸਪੈਕਟਰ ਨਿਕਲਦੇ ਨੇ। ਨਿਕਲਣ ਤੋਂ ਬਾਅਦ ਉਹਨਾਂ ਨੂੰ, ਹਾਂ, ਉਹ ਗੱਡੀ ਆਪ ਖੁਦ ਡਰਾਈਵ ਕਰ ਰਹੇ ਸੀ ਤੇ ਜਿਸ ਬੰਦੇ ਨੂੰ ਨੈਬਡ ਕਰਨਾ ਸੀ, this is also the matter of fact ਕਿ ਉਹਨਾਂ ਨੇ ਆਪਣੀ ਯੂਨੀਫਾਰਮ, ਥੱਲੇ ਪੈਂਟ ਉਹਨਾਂ ਦੇ ਬਰਾਊਨ ਕਲਰ ਦੀ ਹੈ ਐਸ ਪਰ CCTV footage, ਤੇ ਉਹਨਾਂ ਦੇ ਯੂਨੀਫਾਰਮ ਫੁੱਲ ਇੰਸਪੈਕਟਰ ਦੀ ਸੀ, ਉਹਦੇ ਉੱਪਰ ਉਹਨਾਂ ਨੇ ਇੱਕ ਵਾਈਟ ਸ਼ਰਟ ਇਸ ਕਰਕੇ ਪਾ ਲਈ ਕਿਉਂਕਿ ਜਿਸ ਬੰਦੇ ਨੂੰ ਫੜਨਾ ਸੀ ਵੀ ਕਿਤੇ ਬੰਦਾ ਮੈਨੂੰ ਆਇਡੈਂਟੀਫਾਈ ਕਰਕੇ ਉੱਥੋਂ ਭੱਜ ਨਾ ਜਾਵੇ।
ਸੋ ਜਦੋਂ ਉਤਰਦੇ ਨੇ, ਉਤਰਦਿਆਂ ਸਾਰ ਉਹ ਕਹਿੰਦੇ ਨੇ ਕਿ ਯਾਰ, ਤੁਹਾਡੀ ਗੱਡੀ ਬੜੀ ਰੋਂਗ ਪਾਰਕਿੰਗ ਤੇ ਲੱਗੀ ਹੈ, ਤੁਸੀਂ ਇਹਨੂੰ ਕਰੈਕਟ ਪੋਜੀਸ਼ਨ ਚ ਲਾਓ, ਇਹ ਕਿਉਂ ਤੁਸੀਂ ਇਹਨੂੰ ਸਾਈਡ ਤੇ ਕਰ ਦਿਓ। ਸੋ ਅੱਗੋਂ ਜਿਹੜਾ ਕਰਨਲ ਸਾਹਿਬ ਦਾ ਬੇਟਾ ਹੈ, ਮੈਂ ਕੋਈ ਇੱਥੇ ਕੋਈ ਨਹੀਂ ਵੀ ਕਿਸੇ ਦੇ ਬੱਚੇ ਦਾ ਨਾਮ, ਸਾਰੇ ਬੱਚੇ ਹੀ ਨੇ। ਉਸ ਬੱਚੇ ਨੇ ਕੀ ਕੀਤਾ ਵੀ ਅੱਗੋਂ ਉਹਨੂੰ ਇਹ ਲੱਗਿਆ ਕਿ ਸ਼ਾਇਦ ਡਰਾਈਵਰ ਹੈ,
ਅੱਛਾ,
he is under the impression ਵੀ ਸ਼ਾਇਦ ਡਰਾਈਵਰ ਉਤਰਿਆ। ਉਹਨਾਂ ਨੇ ਉਹਨਾਂ ਨੂੰ ਅੱਗੋਂ ਨੂੰ ਕਿਹਾ, ਕਹਿੰਦਾ ਵੀ ਤੂੰ ਕੌਣ ਹੈ, who are you, ਮੈਨੂੰ ਕਹਿਣ ਵਾਲਾ ਵੀ ਗੱਡੀ ਤੁਸੀਂ ਸਾਈਡ ਤੇ ਕਰੋ। ਸੋ ਅੱਗੋਂ ਇੰਸਪੈਕਟਰ ਸਾਹਿਬ ਨੇ, ਰੋਣੀ ਸਾਹਿਬ ਨੇ ਉਹਨਾਂ ਨੂੰ ਦੱਸਿਆ, ਕਹਿੰਦੇ ਵੀ ਪਹਿਲਾਂ ਤੁਸੀਂ ਮੈਨੂੰ ਦੱਸੋ ਵੀ ਤੁਸੀਂ ਕੌਣ ਹੋ। ਸੋ ਉਸ ਬੱਚੇ ਨੇ ਮੌਕੇ ਦੇ ਉੱਪਰ ਕੀ ਕਿਹਾ, ਕਹਿੰਦਾ ਜੀ ਮੈਂ ਮੇਜਰ ਅਮਰਦੀਪ ਸਿੰਘ ਨੱਤ, ਜਿਹੜੇ ਸਾਬਕਾ OSD to CM ਨੇ, ਮੈਂ ਉਹਨਾਂ ਦਾ ਬੇਟਾ ਹਾਂ। ਹੁਣ ਉਹ ਮੌਕੇ ਤੇ ਜੋ ਅਸਲੀਅਤ ਹੈ, ਬਾਈ ਰੌਣੀ ਹਰੀ YPS school ਚ ਪੜ੍ਹੇ ਨੇ, ਉਹ ਕਹਿੰਦੇ ਯਾਰ ਮੈਂ YPS ਚ ਪੜ੍ਹਿਆ, ਉਹਨਾਂ ਦੇ ਦੋਵੇਂ ਬੇਟੇ ਤੇ ਮੇਰੇ ਜੂਨੀਅਰ ਸੀਗੇ। ਸੋ ਤੁਸੀਂ ਤਾਂ ਆਪਣੀ ਜਿਹੜੀ ਆਇਡੈਂਟੀਫਿਕੇਸ਼ਨ ਹੈ, ਤੁਸੀਂ ਤਾਂ ਫਾਲਸ ਆਇਡੈਂਟੀਫਿਕੇਸ਼ਨ ਆਪਣੀ ਦੇ ਰਹੇ ਹੋ, ਤੁਸੀਂ ਤਾਂ ਫਾਦਰ ਦਾ ਨਾਮ ਵੀ ਗਲਤ ਦੇ ਰਹੇ ਹੋ। ਜਦੋਂ ਉਹਨੇ ਕਿਹਾ ਵੀ ਫਾਦਰ ਦਾ ਨਾਮ ਵੀ ਗਲਤ ਦੇ ਰਹੇ ਹੋ, CCTV footage ਦੇ ਮੁਤਾਬਕ ਜਿਹੜਾ ਭਾਜੀ ਜਿਹੜਾ ਫਸਟ ਸਲੈਪ ਪੰਚ ਕਹਿ ਲਈਏ, ਇੰਸਪੈਕਟਰ ਰੋਣੀ ਦੇ ਮੂੰਹ ਤੇ ਕਰਨਲ ਸਾਹਿਬ ਦੇ ਬੇਟੇ ਨੇ ਮਾਰਿਆ।
ਮਤਲਬ ਕਰਨਲ ਸਾਹਿਬ ਦੇ ਬੇਟੇ ਨੇ ਹੱਥ ਚੱਕਿਆ, ਇਹ ਕਹਿ ਰਹੇ
ਬਿਲਕੁਲ। ਅੱਗੋਂ ਬ੍ਰਦਰ ਕੰਟੀਨਿਊ ਕਰਦੇ ਨੇ।
ਇਹ ਕਹਿੰਦੇ ਕਰਨਲ ਸਾਹਿਬ ਦੇ ਬੇਟੇ ਨੇ ਹੱਥ ਚੱਕਿਆ ਪਹਿਲਾਂ ਇੰਸਪੈਕਟਰ ਦੇ ਉੱਤੇ।
ਇਸ ਚੀਜ਼ ਜੀ ਦੇਖੋ, ਗਰਮਾ ਗਰਮੀ ਹੁੰਦੀ ਹੈ। 12:29 ਤੇ ਸਾਡੇ ਕੋਲ CCTV ਦੀ ਫੁਟੇਜ ਹੈ ਕਿ ਗੱਡੀ ਆਉਂਦੀ ਏ, ਰੋਣੀ ਸਾਹਿਬ ਬਾਹਰ ਨਿਕਲਦੇ ਨੇ ਔਰ ਨਿਕਲ ਕੇ ਜਸਟ ਅੱਜ ਉੱਥੇ ਪਹੁੰਚੇ ਨੇ। ਔਰ ਦੇਖੋ, ਬੀਇੰਗ ਏ ਆਫੀਸਰ, ਮੈਂ ਤੁਹਾਨੂੰ ਇੱਕ ਚੀਜ਼ ਅੱਜ ਪੁੱਛੂੰਗਾ ਕਿ ਗੱਡੀ ਪਾਰਕ ਕਰਨੀ ਰੋਂਗ ਵੇ ਤੇ, ਤੁਸੀਂ ਹਜ਼ਾਰਾਂ ਗੱਡੀਆਂ ਨਿਕਲ ਰਹੀਆਂ ਨੇ, ਰਜਿੰਦਰਾ ਹਸਪੀਟਲ ਹੈ ਸਰ, ਇਹਨਾਂ ਨੇ ਕੋਈ ਧਿਆਨ ਨਹੀਂ ਦਿੱਤਾ ਔਰ ਗੱਡੀ ਅੱਧੀ ਅੰਦਰ ਤੇ ਅੱਧੀ ਬਾਹਰ ਹੈ। ਔਰ ਬੀਇੰਗ ਏ ਇੰਸਪੈਕਟਰ ਕੀ ਕਿਹਾ ਕਿ ਯਾਰ ਓਬੇ ਕਰੋ ਟ੍ਰੈਫਿਕ ਰੂਲਸ ਤੁਸੀਂ ਉਹਨਾਂ ਨੂੰ। ਹੁਣ ਦੇਖੋ, ਕਿਸੇ ਦੇ ਮੱਥੇ ਤੇ ਉਮੇਸ਼ ਜੀ ਇਹ ਨਹੀਂ ਲਿਖਿਆ ਕਿ ਇਹ ਕਰਨਲ ਹੈ ਜਾਂ ਕੋਈ ਐਡਵੋਕੇਟ ਹੈ ਜਾਂ ਕੋਈ ਕਿਸੇ ਵੀ ਥਾਂ ਦਾ ਹੈ। ਜੇ ਕਹਿਤਾ ਬੀਇੰਗ ਏ ਆਫੀਸਰ, ਦੇਖੋ ਜਦੋਂ ਪੁਲਿਸ ਸਾਇਰਨ ਰੈੱਡ ਬੈਕਨ ਦੇਖ ਲਈ, ਮੋਸਟਲੀ ਭਾਵੇਂ ਮੈਂ ਵੀ ਆ, ਮੈਨੂੰ ਜਦੋਂ ਲੱਗਦਾ ਯਾਰ ਮੈਂ ਗਲਤ ਆ ਤਾਂ ਮੈਂ ਆਪਣੇ ਆਪ ਗੱਡੀ ਦੇ ਇਨਸਾਈਡ ਹੋ ਸਕਦਾ ਸੀ, ਇਹ ਨਹੀਂ ਗਿਆ। ਉਸ ਤੋਂ ਬਾਅਦ ਉੱਥੇ ਇਹਨੇ ਖੁੱਲ ਕੇ ਬਾਸਟਰਡ ਤੇ ਇੱਕ ਗਾਲ ਹੋਰ ਇੰਗਲਿਸ਼ ਚੋਂ ਹੁਣ ਮੈਂ ਕੱਢਣੀ ਨਹੀਂ, ਉਹ ਕੱਢੀ। ਉਸ ਤੋਂ ਬਾਅਦ ਉਹਨਾਂ ਨੇ ਇਗਨੋਰ ਵੀ ਕੀਤਾ, ਪਰ ਅਲਟੀਮੇਟਲੀ ਇਹਨੇ ਗਰਮਾ ਗਰਮੀ ਚ ਇਹਨਾਂ ਦੇ ਪੰਚ ਮਾਰਿਆ, ਠੀਕ ਹੈ, ਨੱਕ ਤੇ ਵੱਜਿਆ।
ਫੁਟੇਜ ਕਹਿ ਰਿਹਾ
ਇਹ MLR record ਹੈ। ਮੈਂ ਇਹ ਚੀਜ਼
ਉਹ ਫੁਟੇਜ ਹੈਗੀ
ਸਾਰਾ ਕੁਝ ਤੁਹਾਨੂੰ ਦਵਾਂਗਾ।
ਫੁਟੇਜ ਹੈ 12:29 ਤੇ ਕੁਝ ਸਕਿੰਟ ਦੀ। ਹੁਣ ਉਸ ਤੋਂ ਬਾਅਦ ਕੀ ਹੁੰਦਾ ਹੈ? ਚਾਹੁੰਦੇ ਕੀ ਸੀ ਕਿ ਪੰਚ ਖਾ ਕੇ ਜਾਂ ਤਾਂ ਫਿਰ ਇੰਸਪੈਕਟਰ ਸਾਹਿਬ ਜਾ ਕੇ ਗੱਡੀ 'ਚ ਬੈਠ ਜਾਂਦੇ, ਫਿਰ ਠੀਕ ਸੀ। ਜੇ ਅੱਗੇ ਉਹਨਾਂ ਨੇ ਕਿਹਾ ਕਿ ਯਾਰ ਤੂੰ ਤਾਂ ਹੱਥੀ ਪੈ ਗਿਆ, ਔਰ ਆਪਣੀ ਸੈਲਫ ਡਿਫੈਂਸ ਕਰਨ ਲਈ ਸਿਰਫ ਇਹਨਾਂ ਨੇ ਅੱਗੇ ਜਿਹੜਾ ਉਹਨੂੰ ਕੀ ਕੀਤਾ ਕਿ ਯਾਰ ਉਹਨੂੰ ਰੋਕਿਆ, ਔਰ ਨੋ ਡਾਊਟ ਆਲਟਰਕੇਸ਼ਨ ਆਪਸ ਦੇ ਵਿੱਚ ਹੁੰਦੀ ਹੈ ਔਰ ਸ਼ੁਰੂ
ਮਾਰਪੀਟ ਸ਼ੁਰੂ ਹੋ ਗਈ।
ਬਿਲਕੁਲ ਹੋਈ, ਸਕਫਲ ਹੋ ਗਿਆ
ਹੋ ਗਈ ਦੋਨਾਂ ਧਿਰਾਂ 'ਚ। ਹੁਣ 8 ਇੰਜਰੀਜ਼ ਰੋਣੀ ਸਾਹਿਬ ਦੇ ਆਈਆਂ ਨੇ, 6 ਉਹਨਾਂ ਦੇ ਗਨਮੈਨ ਦੇ ਆਈਆਂ ਨੇ, ਇਹ ਰਿਕਾਰਡ ਕਹਿ ਰਿਹਾ ਰਣਧੀਰ ਦੇ।
ਰਣਧੀਰ ਤੇ।
ਉਸ ਤੋਂ ਬਾਅਦ ਰੈਸਕਿਊ ਕਰਨ ਲਈ ਜਿਵੇਂ ਸਾਡੇ ਪਿੱਛੇ ਟੀਮ ਸੀ, ਜਿਵੇਂ ਬੋਪਾਰਾਏ ਸਾਹਿਬ ਸੀ ਜਾਂ ਮੰਨ ਲਓ ਇੱਕ ਦੋ ਹੋਰ ਸੀਗੇ, ਉਹ ਆ ਗਏ ਕਿਉਂਕਿ ਉਹ ਰਜਿੰਦਰਾ ਚ ਉਹਨਾਂ ਦਾ ਪਤਾ ਲੈਣ ਆਏ ਸੀ। ਹੁਣ ਉਹ ਜਦੋਂ ਰੈਸਕਿਊ ਕਰਨ ਲਈ ਆ ਗਏ, ਉਮੇਸ਼ ਜੀ, ਤਾਂ ਉੱਥੇ ਆ ਕੇ ਉਹਨਾਂ ਨੇ ਛਡਾਇਆ, ਆਲਟਰਕੇਸ਼ਨ ਹੋਈ ਏ। ਔਰ ਹੁਣ ਇਹ ਰਿਕਾਰਡ 'ਚ ਹੈ ਕਿ ਉੱਥੇ ਡੀਵੀਆਰ ਇਹਨਾਂ ਦੇ ਬੰਦੇ ਉਸ ਰਾਤ ਨੂੰ ਆ ਕੇ ਪੱਟ ਕੇ ਲੈ ਗਏ। ਸਵੇਰੇ ਉੱਠੇ ਨੇ।
ਕਿਹਨਾਂ ਦੇ ਬੰਦੇ?
ਇਹਨਾਂ ਦੇ ਜਿਹੜੇ ਕਰਨਲ ਸਾਹਿਬ ਦੀ ਜਿਹੜੀ ਫੈਮਿਲੀ ਹੈ, I don't know ਕੌਣ ਆਏ ਨੇ, ਡੀਵੀਆਰ ਉੱਥੋਂ ਲੈ ਕੇ ਗਏ ਨੇ। ਸਵੇਰੇ ਜੋ ਉਹਨਾਂ ਨੂੰ ਚਾਹੀਦਾ ਸੀ ਕਿ ਟੈਂਪਰਿੰਗ ਕੀਤੀ ਹੈ, ਕੀ ਕੀਤਾ ਹੈ, ਜੋ ਚਾਹੀਦਾ ਸੀ ਉਹ ਰੱਖ ਲਿਆ ਤੇ ਬਾਕੀ ਇਹਨਾਂ ਨੂੰ ਵਾਪਸ ਕਰਤਾ ਹੈ। ਮੈਂ ਇੱਥੇ ਇੱਕ ਸਵਾਲ ਪੁੱਛਾਂਗਾ ਤੁਹਾਨੂੰ ਕਿ ਕਿਤੇ ਵੀ ਜਦੋਂ ਮੰਨ ਲਓ ਕ੍ਰਾਈਮ ਹੁੰਦਾ ਹੈ, ਕ੍ਰਾਈਮ ਦੇ ਵਿੱਚ ਇੱਕ ਚੀਜ਼ ਨੂੰ ਅਸੀਂ ਟਸ ਤੋਂ ਮਸ ਨਹੀਂ ਕਰ ਸਕਦੇ। ਹੁਣ ਅੱਗੇ ਕੀ ਹੈ, ਐਮਐਲਆਰ ਜੋ ਇਹਨਾਂ ਦੀ ਹੋਈ ਏ, ਕਿਤੇ ਕੋਈ ਸੱਟ ਦਾ ਜ਼ਿਕਰ ਨਹੀਂ ਐਮਐਲਆਰ ਦੇ ਵਿੱਚ। ਇਹ ਕਹਿੰਦੇ ਸਾਡੀ ਹੱਡੀ ਟੁੱਟਤੀ ਜੀ, ਸਾਡੀ ਬਾਂਹ ਦੀ ਆਹ ਤੋੜਤੀ ਕਰਨਲ ਸਾਹਿਬ ਦੀ। ਦੇਖੋ, ਰਿਕਾਰਡ ਬੋਲ ਰਿਹਾ ਹੈ, ਠੀਕ ਹੈ, ਉਹਦੇ ਵਿੱਚ ਇੰਜਰੀਆਂ ਇਹਨਾਂ ਨੂੰ ਵੀ ਆਈਆਂ, ਇੰਜਰੀਆਂ ਸਾਨੂੰ ਵੀ ਆਈਆਂ ਨੇ, ਬਟ ਇੱਕ ਪਾਸਾ ਜਦੋਂ ਸੁਣਿਆ ਜਾਂਦਾ ਹੈ ਤਾਂ ਹਮੇਸ਼ਾ ਕਾਰਵਾਈ ਜਿਹੜੀ ਉਹ ਇੱਕ ਪਾਸੇ ਹੁੰਦੀ ਹੈ। ਅਗਲੇ ਦਿਨ ਢਾਬੇ ਮਾਲਕ ਦੇ ਜਿਹੜੀ ਹੈਗੀ 65 ਨੰਬਰ ਪਰਚਾ ਦਿੱਤਾ ਗਿਆ ਹੈ। ਉਸ ਪਰਚੇ ਦੇ ਵਿੱਚ 194 ਜਿਹੜਾ ਲਾਇਆ ਹੈ, ਉਹ ਕੀ ਹੈ ਕਿ ਹੁੱਲੜਬਾਜੀ, ਜਿਹਨੂੰ ਅਸੀਂ ਹੁੱਲੜਬਾਜੀ ਕਹਿੰਦੇ ਆ, ਉਹਦੇ 'ਚ ਇਹਨਾਂ ਦੀ ਹੋਂਡਾ ਸਿਵਿਕ ਦਾ ਜ਼ਿਕਰ ਆਇਆ। ਦੇਖੋ, ਜੇ ਤਾਂ ਸ਼ਰਾਬ ਪੀਣੀ ਫਿਰ ਹਾਤੇ ਕਾਹਦੇ ਲਈ ਬਣੇ ਸੀ? ਜੇ ਤਾਂ ਪਬਲਿਕ ਪਲੇਸ ਦੇ ਵਿੱਚ ਅਸੀਂ ਸ਼ਰਾਬ ਪੀ ਸਕਦੇ ਹਾਂ, ਤੁਸੀਂ ਮੈਨੂੰ ਇਹ ਗੱਲ ਦੱਸੋ ਕਿ ਹਾਤੇ ਦਾ ਪਰਪਸ ਕੀ ਹੈ? ਜਾਂ ਤਾਂ ਬਾਹਰ ਜਾਓਗੇ। ਹੁਣ 12:30 ਵਜੇ ਤੁਸੀਂ ਇਹ ਕਰ ਰਹੇ ਹੋ ਔਰ ਉਸ ਤੋਂ ਬਾਅਦ ਹਸਪੀਟਲ ਦਾ ਰਿਕਾਰਡ ਸਾਡੇ ਕੋਲ ਹੈ। ਜੋ ਰਿਕਾਰਡ ਹੈ, ਸਾਡੇ ਬੰਦਿਆਂ ਦੇ ਸੱਟਾਂ ਵੱਜੀਆਂ ਨੇ 8 ਉਹਦੀਆਂ ਰੌਣੀ ਦੇ ਤੇ 6 ਗਨਮੈਨ ਦੇ ਵੱਜੀਆਂ ਨੇ। ਕੋਈ FIR ਨਹੀਂ ਕੀਤੀ, ਸਟੇਟਮੈਂਟ ਕੀਤੀ ਹੈ, ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ। ਫਿਰ ਕਹਿੰਦੇ ਜੀ ਥ੍ਰੈਟ ਕੀਤਾ ਹੈ। ਬਿਲਕੁਲ ਨਹੀਂ। ਮੇਜਰ ਅਮਰਦੀਪ ਦੇ ਕਹਿਣ ਤੇ ਉੱਥੇ ਗਏ, ਘਰੇ ਗਏ, ਉੱਥੇ ਜਾ ਕੇ ਸਿਰਫ ਉਹਨਾਂ ਦੀ ਕੋਸ਼ਿਸ਼ ਸੀ ਕਿ ਇਹਨਾਂ ਦਾ ਆਪਸ ਦੇ ਵਿੱਚ ਸੁਲ੍ਹਾ ਸੰਮਤੀ ਕਰਾ ਦਈਏ। ਉੱਥੇ ਫਿਰ ਇਸ ਜਿਹੜੀ ਸਾਡੀ ਬੀਬਾ ਜੀ ਨੇ, ਬੜੇ ਰਿਸਪੈਕਟਡ ਨੇ, ਮੈਂ ਉਹਨਾਂ ਦਾ ਨਾਮ ਨਹੀਂ ਲਵਾਂਗਾ, ਚਲੋ ਮੈਂ ਨਹੀਂ ਕਹਿੰਦਾ, ਉਸ ਟਾਈਮ ਥੋੜਾ ਜਿਹਾ ਬੰਦਾ ਗਰਮ ਵੀ ਹੁੰਦਾ ਹੈ, ਉਹਨਾਂ ਨੇ ਈਵਨ ਅਬਿਊਜ਼ਿਵ ਲੈਂਗੁਏਜ ਯੂਜ਼ ਕੀਤੀ, ਗਾਲਾਂ ਕੱਢੀਆਂ ਨੇ ਔਰ ਉਸ ਤੋਂ ਬਾਅਦ ਫਿਰ ਉਹਨਾਂ ਨੇ ਇਹ ਕਿਹਾ ਜੀ ਕਿ ਸਾਨੂੰ ਇਹਨਾਂ ਨੇ ਥ੍ਰੈਟ ਕੀਤਾ ਹੈ।
ਨਹੀਂ, ਉਹਨਾਂ ਦਾ ਇਹ ਕਹਿਣਾ ਕਿ ਜਦੋਂ ਦੱਸਤਾ ਸੀ, I card ਦੱਸਤਾ ਸੀ ਵੀ ਆਰਮੀ ਆਫੀਸਰ ਹੋ, ਕਹਿੰਦੇ ਆਰਮੀ ਆਫੀਸਰ ਬਹੁਤ ਘੁੰਮਦੇ ਨੇ, ਉਹਨਾਂ ਦੇ ਐਲੀਗੇਸ਼ਨ ਨੇ ਕਿ ਔਰ ਕਹਿੰਦੇ ਕੁੱਟਿਆ ਪਹਿਲਾਂ, ਬਹਿ ਗਏ, ਫਿਰ ਦੁਬਾਰਾ ਫਿਰ ਕੁੱਟਿਆ, ਫਿਰ ਥੱਕੇ
ਸਰ, ਆਰਮੀ ਮੈਂ ਇੱਕ ਚੀਜ਼ ਸਰ, ਮੈਂ ਇੱਕ ਚੀਜ਼ ਕਹੂੰਗਾ, ਰੌਣੀ ਦਾ ਸਹੁਰਾ ਸਾਹਿਬ ਕਰਨਲ ਨੇ ਆਪ, ਰੌਣੀ ਦੇ ਪੇਰੈਂਟਸ ਜੁਆਇਨਿੰਗ ਤੋਂ ਪਹਿਲਾਂ ਡੈਥ ਹੋ ਚੁੱਕੀ। ਹੈਰੀ ਬੋਪਾਰਾਏ ਦੇ ਪਾਪਾ ਟੈਰਰਿਜ਼ਮ ਚ ਡੀਐਸਪੀ ਸੀਗੇ, ਛੋਟਾ ਸੀਗਾ 4 ਸਾਲ ਦਾ, ਵੱਡਾ ਕੀਤਾ ਮਾਂ ਨੇ। ਜੇ ਜੌਬਸ ਲੈ ਲੀਆਂ, ਇੱਕ ਦਾਗ ਦੱਸ ਦਿਓ ਤੁਸੀਂ ਅੱਜ ਉਹਨਾਂ ਬੰਦਿਆਂ ਤੇ। ਅਸੀਂ ਵੀ ਰਿਕਾਰਡ ਚੈੱਕ ਕੀਤਾ, ਸਪੋਰਟਸ ਦੇ ਵਿੱਚ ਵੀ ਨਾਮ ਰਿਹਾ। ਇਹਨਾਂ ਆਫੀਸਰ ਜਿਹੜੇ ਯੰਗ ਬੰਦੇ ਨੇ ਯਾਰ, ਤੁਸੀਂ ਮੈਨੂੰ ਗੱਲ ਦੱਸੋ, ਤੁਸੀਂ ਅੱਜ ਇਸ ਮੇਰੇ ਆਫਿਸ 'ਚ ਆਏ ਹੋ, ਮੇਰੇ ਨਾਲ ਮੇਰੇ ਕੁਲੀਗਸ ਖੜੇ ਨੇ ਸਾਰੇ, ਕੀ ਉਮੇਸ਼ ਜੀ ਤੁਹਾਨੂੰ ਜੇ ਮੈਂ ਕਹਾਂ ਕਿ ਸਰ ਆਪਣੀ ਆਉਂਦਿਆਂ ਸਾਰ ਕੀ ਇੱਥੋਂ ਤੱਕ ਗੱਲ ਚੱਲ ਜੇਗੀ ਕਿ ਆਪਾਂ ਇੱਕ ਦੂਜੇ ਦੇ ਹੱਥੀਂ ਪੈ ਜਾਈਏ? ਦੇਖੋ, ਇੱਕ ਬੱਚੇ ਨੇ, ਦੇਖੋ ਆਫੀਸਰਸ ਦੇ ਬੱਚੇ, ਸਿਟੀਜ਼ਨ ਸਾਰੇ ਇੱਕੋ ਜਿਹੇ ਆ। ਕਿਸੇ ਨੂੰ ਅਧਿਕਾਰ ਨਹੀਂ ਦਿੱਤਾ ਕਿ ਕਿਸੇ ਪੁਲਿਸ ਦੀ ਵਰਦੀ ਪਾੜੀਏ। ਇਹਨਾਂ ਨੇ ਵਰਦੀ ਵੀ ਪਾੜੀ ਹੈ, ਸਾਡੇ ਕੋਲ ਉਹਦਾ ਸਬੂਤ ਹੈ, ਸਾਡੇ ਕੋਲ ਸੀਸੀਟੀਵੀ ਹੈ। ਟਾਈਮ ਆਉਣ ਤੇ ਸਾਰਾ ਕੁਝ ਜਿਹੜਾ ਉਹ ਅਸੀਂ ਦਿਖਾਵਾਂਗੇ, ਬਿਲਕੁਲ ਦਿਖਾਵਾਂਗੇ ਤੁਹਾਨੂੰ।
ਇੱਕ ਵਾਰ ਦਿਖਾਓ ਇੱਕ ਵਾਰ।
ਔਰ ਐਮਐਲਆਰ ਦਾ ਰਿਕਾਰਡ ਹੈ, ਰਿਕਾਰਡ ਇਹ ਦੱਸ ਰਿਹਾ ਕਿ ਸਾਡੇ ਸੱਟਾਂ ਵੱਜੀਆਂ ਨੇ, ਸਾਡੀ ਬਿਲਕੁਲ ਕੋਈ ਸੁਣਵਾਈ ਨਹੀਂ ਕੀਤੀ ਗਈ। ਸੋ ਮੈਂ ਇੱਕ ਚੀਜ਼ ਜਿਹੜੀ ਹੈ ਤੁਹਾਡੇ ਮਾਧਿਅਮ ਰਾਹੀਂ ਕਹੂੰਗਾ ਕਿ ਹਰੇਕ ਬੰਦੇ ਕੋਲ ਅਧਿਕਾਰ ਹੈ, ਆਪਣੀ ਗੱਲ ਰੱਖ ਸਕਦਾ ਹੈ। ਜੇ ਇਹ ਸਾਬਤ ਕਰ ਦੇਣ ਕਿ ਸਾਡੇ ਕਿਸੇ ਇੰਸਪੈਕਟਰ ਨੇ ਥ੍ਰੈਟ ਕੀਤਾ, ਮੈਂ ਤੁਹਾਡੇ ਚੈਨਲ ਤੇ ਚੀਜ਼ ਕਹਿ ਕੇ ਚੱਲਾਂ, ਅਸੀਂ ਇੱਕ ਚੀਜ਼ ਵੀ ਨਹੀਂ ਬੋਲਾਂਗੇ।
ਨਹੀਂ, ਮੈਂ ਵੀਡੀਓ ਵੀ ਅੱਜ ਜਾਰੀ ਕੀਤੀ ਉਹਨਾਂ ਦੀ ਵਾਈਫ ਨੇ ਔਰ ਇਹ ਵੀ ਕਿਹਾ ਕਿ ਮਾਫੀ ਮੰਗਣ ਤਾਂ ਆਏ ਸੀਗੇ, ਲੇਕਿਨ ਅਸੀਂ ਮਨਾ ਕਰਤਾ ਔਰ ਉਹਨੇ ਕਿਹਾ ਕਿ ਠੀਕ ਹੈ ਜੀ, patiala ਤੁਸੀਂ ਵੀ ਰਹਿਣਾ, ਵੀ ਥ੍ਰੈਟ ਵੀ ਹੋਇਆ, ਥ੍ਰੈਟ ਕਰਕੇ ਗਏ।
ਜੀ। ਜੀ। ਨਹੀਂ, ਦੇਖੋ ਮੇਰੀ ਗੱਲ ਸੁਣੋ, ਜਦੋਂ ਕੋਈ ਵੀ ਬੰਦਾ ਮਾਫੀਨਾਮੇ ਲਈ ਤਿਆਰ ਹੋ ਕੇ ਜਾਂਦਾ ਹੈ, ਤੁਸੀਂ ਮੈਨੂੰ ਦੱਸੋ ਉਮੇਸ਼ ਜੀ ਕਿ ਆਪਾਂ ਕਦੇ ਵੀ ਕਿਸੇ ਨੂੰ ਥ੍ਰੈਟ ਕਰਨ ਜਾਵਾਂਗੇ? ਔਰ ਮੇਜਰ ਅਮਰਦੀਪ ਦੀ ਅੱਜ ਸਟੇਟਮੈਂਟ ਹੈ, ਉਹ ਇਹ ਚੀਜ਼ ਕਹਿ ਰਹੇ ਨੇ, ਉਹਨੇ ਨਿੰਦਿਆ ਕੀਤੀ ਹੈ ਔਰ ਇਹਨੇ ਸਾਡੇ ਹੱਕ 'ਚ ਕੀਤੀ ਹੈ ਕਿ ਮੈਂ ਕੋਸ਼ਿਸ਼ ਕੀਤੀ ਸੀ ਇਹਨਾਂ ਦੇ ਕਹਿਣ ਤੇ ਕਿ ਦੋਨਾਂ ਧਿਰਾਂ ਦੇ ਵਿੱਚ ਆਪਸੀ ਟਾਈ ਅਪ ਹੋ ਜਾਵੇ, ਨਹੀਂ ਕੀਤਾ ਤਾਂ ਇਹਨਾਂ ਦੀ ਮਰਜ਼ੀ ਹੈ। ਸੋ ਮੈਂ ਇਹ ਚੀਜ਼ ਕਹੂੰਗਾ ਕਿ ਆਉਣ ਵਾਲੇ ਸਮੇਂ 'ਚ ਸਾਡੇ ਕੋਲ ਕੱਲੀ ਕੱਲੀ ਚੀਜ਼, ਸਾਡੇ ਕੋਲ ਵੀ ਰਿਕਾਰਡ ਹੈ, ਡੀਵੀਆਰ ਮੈਂ ਤੁਹਾਨੂੰ ਦੱਸੂੰਗਾ, ਅਗਲੇ ਦਿਨ ਥਾਣੇ ਦੇ ਕੇ ਗਏ ਨੇ, ਉੱਥੋਂ ਡੀਵੀਆਰ ਜਿਹੜਾ ਪੁਲਿਸ ਨੇ ਲਿਆ, ਇਹਨਾਂ ਨੂੰ ਪੁੱਛੋ ਕਿ
ਇੱਕ ਵਾਰ ਦਿਖਾ ਦਿਓ ਜੀ।
ਮੈਂ ਅਮੇਸ਼ ਜੀ, ਮੈਂ ਦੋ ਕੁ ਗੱਲਾਂ ਮੈਂ ਟੈਕਨੀਕਲ ਜ਼ਰੂਰ ਕਹੂੰਗਾ।
ਡੀਵੀਆਰ ਕਿੱਥੇ ਸੀ।
ਦੇਖੋ, ਇਹ ਜੋ ਨਰੇਟਿਵ ਬਣਿਆ ਹੈ, ਨਰੇਟਿਵ ਬਣਿਆ ਕੀ ਹੈ, ਕੀ ਸਿਰਜਿਆ ਗਿਆ ਵੀ ਆਰਮੀ ਤੇ ਪੁਲਿਸ ਦੀ ਲੜਾਈ ਹੋਈ ਹੈ। ਜੇਕਰ ਤੁਸੀਂ ਫੁਟੇਜ ਧਿਆਨ ਨਾਲ ਗੋ ਥਰੂ ਕਰੋ ਤਾਂ ਫੁਟੇਜ ਦੇ ਵਿੱਚ ਇਹ ਹੈ ਕਿ ਇੱਕ ਆਰਮੀ ਆਫੀਸਰ 22-24 ਸਾਲ ਦਾ ਉਹਦਾ ਬੇਟਾ ਹੈ, ਉਹਨੇ ਇੱਕ ਲੌਫੁਲ ਕਪੈਸਿਟੀ ਇੱਕ ਇੰਸਪੈਕਟਰ ਰੌਣੀ, ਉਹਦੇ ਤੋਂ ਉਮਰ 'ਚ ਵੀ ਮੈਨੂੰ ਲੱਗਦਾ ਵੀ ਲਗਭਗ 10 ਜਾਂ 12 13 ਸਾਲ 15 ਸਾਲ ਵੱਡਾ ਹੋਣੇ ਨੇ ਉਮਰ 'ਚ, ਉਹਦੇ ਮੂੰਹ ਦੇ ਉੱਪਰ ਚਪੇੜ ਮਾਰੀ ਏ ਔਰ ਉਸ ਬੰਦੇ ਦੇ ਮੂੰਹ ਤੇ ਚਪੇੜ ਮਾਰੀ ਏ, ਇੱਕ ਬਹੁਤ ਮਾੜੀ ਗੱਲ ਹੋਈ ਏ। ਇਹ ਸਾਰੀ ਘਟਨਾਕ੍ਰਮ 'ਚ ਜਿਹੜੇ ਬੰਦੇ ਨੂੰ ਨੈਬਡ ਕਰਨ ਗਏ ਸੀ, ਜਿਹੜੀ ਡੀਡੀਆਰ ਪਾਈ ਸੀ, ਡਰੱਗ ਪੈਡਲਰ ਫੜਨਾ ਸੀ ਉਸ ਢਾਬੇ ਤੇ ਜਿੱਥੇ ਇਨਫੋਰਮੇਸ਼ਨ ਪਾਈ ਸੀ, ਇਹ ਸਾਰੀ ਘਟਨਾਕ੍ਰਮ 'ਚ ਕਿਉਂਕਿ ਉਹਦੇ ਦੇਖੋ ਇੰਟੈਂਸ਼ਨ ਐਂਡ ਮੋਟਿਵ ਟੋਟਲੀ ਇਹਦੇ 'ਚ ਸਾਇਲੈਂਟ ਹੈ। ਤੁਸੀਂ ਕੀ ਇੰਟੈਂਸ਼ਨ ਸੀ? ਅਨਨੋਨ ਸੀ ਕਿ ਸਾਡੀ ਕਿਹੜਾ ਕੋਈ ਉਹਨਾਂ ਦੇ ਨਾਲ ਐਨੀਮਿਟੀ ਸੀ, ਇੰਸਪੈਕਟਰ ਦੀ ਉਹਦੇ ਨਾਲ ਕੋਈ ਐਨੀਮਿਟੀ ਥੋੜੀ ਸੀ ਉਸ ਬੱਚੇ ਦੇ ਨਾਲ। ਬਟ ਮੈਂ ਇਹ ਗੱਲ ਕਵਾਂਗਾ ਕਿ ਇੱਕ 24 ਸਾਲ ਦੇ ਬੱਚੇ ਨੇ ਇੰਸਪੈਕਟਰ ਦੇ ਮੂੰਹ ਤੇ ਪੰਚ ਮਾਰ ਕੇ, ਉਹਦੇ ਮੂੰਹ ਤੇ ਉਹਨੂੰ ਚਪੇੜ ਮਾਰ ਕੇ ਉਹਨੂੰ ਇਹ ਦੱਸਿਆ ਵੀ ਅਸੀਂ ਕਰਨਲ ਜਾਂ ਅਸੀਂ ਇੱਕ ਆਰਮੀ ਵਾਲੇ ਲੋਕ ਹਾਂ, ਸੋ ਸਾਡੇ ਜਿਹੜੇ ਅੱਗੋਂ ਮੈਂ ਦੇਖੋ ਮੈਂ ਇਹ ਨਹੀਂ ਵੀ ਕੋਈ ਬੜੀ ਰਿਸਪੈਕਟ ਏ, ਪਰ ਮੈਂ ਕਹਿੰਦਾ ਕਿ ਜੇਕਰ ਉਹਦਾ ਫਾਦਰ ਦਾ ਹੈ ਤਾਂ ਅੱਗੋਂ ਜਿਹੜੀ ਮੇਨ ਮੈਂ ਕਹਾਂਗਾ ਕਿ ਇੱਕ ਫਾਲਸ ਇਨਫੋਰਮੇਸ਼ਨ ਔਰ ਇਸ ਗੱਲ ਦਾ ਬੜੀ ਨੌਲੇਜ ਉਹਦੇ ਧਿਆਨ 'ਚ ਸੀ ਇਹ ਮਾਮਲਾ ਵੀ ਯਾਰ ਵੀ ਬੈਕਨ ਜਿਹੜਾ ਗਵਰਨਮੈਂਟ ਉਹ ਗੱਡੀ ਆ ਕੇ ਖੜੀ, ਉਹਦੇ ਤੇ ਬੈਕਨਸ ਫਲੈਸ਼ ਹੋ ਰਹੀਆਂ ਨੇ, ਤੇ ਬਕਾਇਦਾ ਉਹਨੂੰ ਜਦੋਂ ਕੋਲ ਆ ਕੇ ਕਿਸੇ ਇੰਸਪੈਕਟਰ ਨੇ ਕਰੇ ਜਾਂ ਕਿਸੇ ਵੀ ਪੁਲਿਸ ਅਫੀਸ਼ੀਅਲ ਨੇ ਜਾਂ ਕਰਨਲ ਸਾਹਿਬ ਦੇ ਬੇਟੇ ਨੂੰ ਇਹ ਗੱਲ ਕਹਿਤੀ ਕਿ ਬੱਚਾ ਤੁਸੀਂ ਕਾਰ ਗਲਤ ਲਾਈ ਹੈ, ਪਾਰਕਿੰਗ ਗਲਤ, ਇਹਨੂੰ ਸਾਈਡ ਤੇ ਕਰ ਲਓ, ਜਦੋਂ ਕਿ ਉਹਦੀ ਇੰਟੈਂਸ਼ਨ ਫਟਾਫਟ ਅਸੀਂ ਜੋ ਉਹਦੇ ਚ ਵੇਖਿਆ ਉਹਨਾਂ ਦੀ ਇੰਟੈਂਸ਼ਨ ਅੰਦਰ ਜਾ ਕੇ ਢਾਬੇ 'ਚੋਂ ਬੰਦੇ ਨੂੰ ਨੈਬਡ ਕਰਨ ਦੀ, ਉਹਨੂੰ ਅਰੈਸਟ ਕਰਨ ਦੀ ਸੀ। ਸੋ ਹੁਣ ਮੈਂ ਜਿਹੜੀ ਤੁਹਾਨੂੰ ਇੱਥੇ ਐਵੀਡੈਂਸ ਇੱਕ ਲੱਗਾ ਦਿਖਾਣ, ਇਹ ਸੀ ਲੜਕਾ ਨਾਲ ਜਿਹੜਾ ਸੀ ਰਣਧੀਰ, ਇੱਕ ਮਿੰਟ, ਇੱਕ ਮਿੰਟ, ਰਣਧੀਰ ਇਹ ਉਹ ਹੈ ਕਿ ਆਹ ਦੇਖੋ, ਲਓ ਆਹ ਤੁਸੀਂ ਰਣਧੀਰ ਦੇ ਐਸ ਪਰ ਜਿਹੜੀਆਂ ਹੁਣ MLR ਉਹਦੀਆਂ ਰਿਪੋਰਟਸ ਆਈਆਂ ਨੇ, ਆਹ ਦੇਖੋ, ਤੁਸੀਂ ਇਹਨੂੰ ਧਿਆਨ ਨਾਲ ਦੇਖੋ। ਆਹ ਉਹਦੀ ਵਰਦੀ ਫਟੀ ਏ, ਲੋ ਜੀ ਵਰਦੀ ਫਟੀ ਏ, ਆਹ ਉਹਦੇ ਬਲੱਡ ਏ। ਸੋ ਮੈਂ ਇੱਕ ਅਗਲੀ ਫੋਟੋ ਵੀ ਤੁਹਾਨੂੰ ਦਿਖਾਊਂਗਾ। ਲਓ ਹੁਣ ਇਹਦੇ ਸਰ ਜਿਹੜੇ ਜਿਹੜੇ ਪਿੱਛੇ ਹੈ, ਇਹ ਜਿਹੜੀਆਂ ਇੰਜਰੀਜ਼ ਆਈਆਂ ਨੇ ਨਾ, ਇਹ ਸ਼ਾਰਪ ਵੈਪਨਸ ਦੀ ਇੰਜਰੀਜ਼ ਨੇ।
ਕੋਈ ਥੱਪੜ ਮਾਰਦੇ ਤਾਂ ਵੀਡੀਓ ਹੈ?
ਮੈਂ ਨਹੀਂ ਕਹਿ ਰਿਹਾ, ਡਾਕਟਰਸ ਦੀਆਂ ਰਿਪੋਰਟਸ ਕਹਿ ਰਹੀਆਂ ਨੇ ਕਿ ਉਸ ਰਣਧੀਰ ਦੇ ਟੋਟਲ ਇੰਜਰੀਜ਼ ਚੋਂ 6 ਇੰਜਰੀਜ਼ ਚੋਂ ਇੰਜਰੀ ਨੰਬਰ 1 ਐਂਡ 2 ਸ਼ਾਰਪ ਹੈ, rest of injuries blunt weapons ਨਾਲ ਨੇ।
ਨਹੀਂ, ਥੱਪੜ ਮਾਰਦੇ ਤਾਂ ਵੀਡੀਓ ਹੈਗਾ?
ਬਿਲਕੁਲ ਸਾਡੇ ਕੋਲ ਹੈ ਜੀ, ਸਾਡੇ ਕੋਲ। ਮੈਂ ਇੱਕ ਮਿੰਟ ਰਾਜੇ ਕੱਢਿਓ ਤੁਸੀਂ, ਇੱਕ ਮਿੰਟ ਕੱਢੋ ਜਿੱਥੇ ਉਹਨਾਂ ਨੇ ਉਹਨੂੰ ਪੰਚ। ਸੋ ਮੇਰੇ ਕਰਕਸ ਆਫ ਦੀ ਕੀ ਹੈ, ਕਰਕਸ ਆਫ ਦਾ ਮੈਟਰ ਕੀ ਹੈ? ਕਰਕਸ ਆਫ ਦਾ ਮੈਟਰ ਇਹ ਹੈ ਉਮੇਦ ਸਾਹਿਬ ਵੀ ਜੇ ਕਰਨਲ ਸਾਹਿਬ ਦੇ ਬੇਟੇ ਨੇ ਥੱਪੜ ਮਾਰਿਆ ਇੰਸਪੈਕਟਰ ਨੂੰ, ਤਾਂ ਕੀ ਫਿਰ ਇੰਸਪੈਕਟਰ ਨੂੰ ਆਪਾਂ ਸਸਪੈਂਡ ਕਰਕੇ ਤੇ ਉਹਨੂੰ ਡਿਸਮਿਸ ਕਰਨਾ ਹੈ? ਕੀ ਸੈਕੰਡ ਪੁਆਇੰਟ ਤੇ ਆਓ, ਟੈਕਨੀਕਲ ਪੁਆਇੰਟ ਤੇ ਗੱਲ ਕਰਦੇ ਹਾਂ ਕਿ ਮੈਂ ਵੀ ਸਹਿਮਤ ਹੋ ਜਾਂਦਾ। ਪਹਿਲਾਂ ਮੈਂ ਵੀ ਚੈੱਕ ਕੀਤਾ ਹੈ। ਮੈਂ ਰੌਣੀ ਸਾਹਿਬ ਨੂੰ ਇਹ ਗੱਲ ਕਹੀ, ਮੈਂ ਇੰਸਪੈਕਟਰ ਸਾਹਿਬ, ਪਹਿਲਾਂ ਮੈਨੂੰ ਇੱਕ ਗੱਲ ਦੱਸੋ, ਮੈਂ ਜੀ ਤੁਸੀਂ ਜਦੋਂ ਉੱਥੋਂ ਆਏ ਹੋ ਢਾਬੇ ਤੇ, ਤੁਹਾਡੀ ਕਪੈਸਿਟੀ ਕੀ ਸੀ? ਉਹਦੀ ਕਪੈਸਿਟੀ ਲੌਫੁਲ ਸੀ, ਮੈਂ ਕਹਿ ਰਿਹਾ ਬਕਾਇਦਾ DDR ਪਾਈ ਹੈ।
58 ਨੰਬਰ
ਤੇ ਮੈਂ ਕਹਿਣਾ ਨਹੀਂ ਚਾਹੁੰਦਾ, ਕਰਨਲ ਸਾਹਿਬ ਦੀ ਸਟੋਰੀ ਇਹ ਸੀ ਵੀ ਅਸੀਂ ਉੱਥੋਂ ਰਾਤੋਂ ਚੱਲੇ ਹਾਂ ਦਿੱਲੀ ਤੋਂ ਤੇ ਸ਼ਾਮੀ ਆ ਗਏ ਅਸੀਂ 12 12:30 ਵਜੇ ਇੱਥੇ। ਉਹ ਹੁਣ ਪਤਾ ਨਹੀਂ ਵੀ ਉੱਥੋਂ, ਚਲੋ ਜਿਵੇਂ ਦੱਸਿਆ ਵੀ ਘਰ 'ਚ ਨਹੀਂ ਤੇ ਅਸੀਂ ਉੱਥੇ ਖਾਣਾ ਆ ਗਏ। ਸੋ ਬ੍ਰਦਰ ਨੇ ਬੜੀ ਰਾਈਟ ਗੱਲ ਕਹੀ ਹੈ ਕਿ ਜੇਕਰ ਆਪਾਂ ਕੋਈ ਮੰਨ ਲਓ ਹੁਣ ਜਿਵੇਂ ਉਹ ਗੱਲ ਕਰਦੇ ਨੇ ਉਹ ਡਰਿੰਕਸ ਨਹੀਂ ਸੀ ਕੀਤੀਆਂ ਜਾਂ ਉਹਨਾਂ ਦੀ ਕਰਨਲ ਸਾਹਿਬ ਦੀ ਮੌਕੇ ਤੇ ਬੋਨ ਫ੍ਰੈਕਚਰ ਹੋ ਗਈ। ਸੋ ਜਿਹੜੀਆਂ ਸਰ MLR reports ਨੇ ਉਹਨਾਂ ਮੁਤਾਬਕ।
ਉਹ ਇਹ ਵੀ ਕਹਿ ਰਹੇ ਨੇ ਕਿ ਕਰਨਲ ਸਾਹਿਬ ਦੇ ਜਦੋਂ ਮੈਡੀਕਲ ਹੋਇਆ ਤਾਂ ਸ਼ਰਾਬ ਨਹੀਂ ਉਹਨਾਂ ਨੇ ਪੀਤੀ ਨਹੀਂ।
ਇਹ ਤਾਂ ਮੈਂ ਜਵਾਬ ਦਊਂਗਾ।
ਹਾਂਜੀ, ਇੱਕ ਵਾਰ ਉਹ ਦਿਖਾ ਦਿਓ ਵੀਡੀਓ।
ਦੇਖੋ, ਜਿਹੜਾ ਮੈਡੀਕਲ ਹੈ, ਮੈਂ ਤੁਹਾਨੂੰ ਇੱਕ ਚੀਜ਼ ਕਹੂੰਗਾ, ਜਿਹੜਾ ਮੈਡੀਕਲ ਹੈ, ਜੇ ਤੇ ਪੁਲਿਸ 'ਚ ਹਿਰਾਸਤ ਚ ਲੈਂਦੇ ਕਰਨਲ ਸਾਹਿਬ ਨੂੰ ਤਾਂ ਮੈਡੀਕਲ ਦਿਖਦਾ ਕਿ ਹਾਂ ਵੀ ਕਰਨਲ ਸਾਹਿਬ ਦੀ ਹਿਰਾਸਤ ਦੇ ਵਿੱਚ ਮੈਡੀਕਲ ਹੋਇਆ। ਸਰ, ਕੋਈ ਮੈਡੀਕਲ ਨਹੀਂ ਹੋਇਆ। ਹਿਸਟਰੀ ਪੁੱਛੀ ਗਈ ਕਿ ਤੁਸੀਂ ਕੰਜ਼ਿਊਮ ਕੀਤੀ ਹੈ, ਇਹ ਕਹਿੰਦੇ ਨਹੀਂ, ਮੇਰੀ ਕੋਈ ਹਿਸਟਰੀ ਨਹੀਂ। ਤੁਸੀਂ ਮੈਨੂੰ ਇਹਨਾਂ ਦੇ ਮੈਡੀਕਲ MLR ਦੇ ਵਿੱਚ ਇਹ ਚੀਜ਼ ਜੇ ਤੇ ਡਾਕਟਰ ਡਿਸਕ੍ਰਾਈਬ ਕਰੇ ਇਸ ਚੀਜ਼ ਨੂੰ ਕਿ ਹਾਂ ਵੀ ਕਰਨਲ ਸਾਹਿਬ ਨੇ ਕੰਜ਼ਿਊਮ ਡਰਿੰਕ ਕੀਤੀ ਹੈ ਕਿ ਨਹੀਂ, ਫਿਰ ਤਾਂ ਇਸ ਚੀਜ਼ ਦਾ ਮੈਂ ਵੀ ਕਹੂੰਗਾ ਕਿ ਹਾਂ ਇਹਨਾਂ ਨੇ ਹਿਸਟਰੀ ਦੱਸੀ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਚੀਜ਼ ਦੱਸੂੰਗਾ ਕਿ ਜੇ ਤਾਂ ਪੁਲਿਸ ਦੀ ਜਿਹੜੇ ਪੁਲਿਸ ਦੀ ਕਸਟਡੀ 'ਚ ਜਾ ਕੇ ਐਪਲੀਕੇਸ਼ਨ ਮੂਵ ਕਰਦੇ, ਫਿਰ ਡਾਕਟਰ ਲਿਖਦਾ।
ਉੱਥੋਂ ਫਿਰ ਇਹ ਚੀਜ਼
ਉਹ ਜਿਵੇਂ ਹੁੰਦਾ ਨਹੀਂ ਜੀ, ਸਾਨੂੰ ਖੰਘ ਹੈ, ਜ਼ੁਕਾਮ ਹੈ, ਸਾਨੂੰ ਪਿੱਛੇ ਕੀ ਹੈ, ਟਾਈਫਾਈਡ ਹੈ, ਉਸ ਹਿਸਟਰੀ 'ਚ ਆਇਆ ਨਾਟ ਕੰਜ਼ਿਊਮ ਪੋਇਜ਼ਨਸ ਜਿਹੜਾ ਹੈਗਾ, ਸੌਰੀ ਅਲਕੋਹਲ, ਸੌਰੀ।
ਇੱਕ ਵਾਰ ਉਹ ਵੀਡੀਓ ਜ਼ਰੂਰ ਕਿ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਪੰਚ ਕੀਤਾ।
ਉਹ ਤੁਸੀਂ ਵੀਡੀਓ ਕੱਢੋ ਜੀ, ਮੈਂ ਦੂਸਰਾ
ਹਾਂ, ਦੂਜੀ ਗੱਲ, ਹੁਣ ਤੁਸੀਂ ਕਿ ਹਾਈ ਕੋਰਟ ਜਾਓਗੇ ਜਾਂ ਕਿਵੇਂ ਦੇਖਦੇ ਹੋ ਕਿ ਕਿਉਂਕਿ ਮੈਜਿਸਟ੍ਰੇਟ
ਹਾਂ, ਦੇਖੋ, ਅਸੀਂ ਇੱਕ ਰਿਪਰੈਜ਼ੈਂਟੇਸ਼ਨ ਦਿੱਤੀ ਸੀ ਬੜੀ ਡਿਟੇਲਡ 16 17 ਤਰੀਕ ਨੂੰ ਕਿ ਇਹਦੇ ਸਿੱਟ ਕਨਸਟੀਟਿਊਟ ਕਰੋ, ਸਾਡਾ ਵੀ ਇੱਕ ਪਰਚਾ ਬਣਦਾ ਹੈ ਜਿਹੜਾ ਸਾਨੂੰ ਕੁੱਟ ਗਏ। ਦੇਖੋ, ਕ੍ਰਿਮੀਨਲ ਲਾਅ 'ਚ ਇਹ ਨਹੀਂ ਹੈਗਾ ਕਿ ਕਰਨਲ ਸਾਹਿਬ ਦੀ ਸੁਣਵਾਈ ਹੋਣੀ ਹੈ, ਦੂਜੀ ਪਾਰਟੀ ਦੀ ਵੀ ਸੁਣਵਾਈ ਹੈ। ਜਿਹਨੂੰ ਜਿਹਨੂੰ ਕੁੱਟਿਆ, ਅਸੀਂ ਕਹਾ ਜੀ ਸਾਡਾ ਕ੍ਰਾਸ ਪਰਚਾ, ਸਾਡਾ ਅਲੱਗ ਪਰਚਾ, ਅਸੀਂ ਇਹ ਨਹੀਂ ਕਹਿੰਦੇ ਕ੍ਰਾਸ, ਸਾਡਾ ਪਰਚਾ ਦਿਓ। ਔਰ ਪਰਚਾ ਦੇ ਕੇ ਬਿਲਕੁਲ ਇਨਸਾਫ ਬਰਾਬਰ ਕੀਤਾ ਜਾਵੇ, ਸਿੱਟ ਕਨਸਟੀਟਿਊਟ ਕੀਤੀ ਜਾਵੇ, ਸਾਡਾ ਰਿਕਾਰਡ ਦੇਖਿਆ ਜਾਵੇ, ਡੀਵੀਆਰਸ ਦੇਖੇ ਜਾਣ, ਐਮਐਲਆਰਸ ਦੇਖੇ ਜਾਣ, ਘੋਖੇ ਜਾਣ, ਜਿਹੜਾ ਬੰਦਾ ਦੋਸ਼ੀ ਹੈ ਉਹਨੂੰ ਸਜ਼ਾ ਦਿੱਤੀ ਜਾਵੇ ਤੇ ਜੇ ਅਸੀਂ ਦੋਸ਼ੀ ਹਾਂ ਸਾਨੂੰ ਸਜ਼ਾ ਦਿੱਤੀ ਜਾਵੇ, ਜੇ ਇਹ ਦੋਸ਼ੀ ਨੇ ਤਾਂ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਜੀ।
ਠੀਕ ਹੈ ਜੀ।
ਸੋ ਇਹ ਹੈ।
ਲੋ, ਮੈਂ ਉਮੇਸ਼ ਜੀ ਸਿਰਫ ਦੋ ਕੁ ਚੀਜ਼ਾਂ ਹੀ ਤੁਹਾਨੂੰ ਸ਼ੋਅ ਕਰਾਂਗਾ ਇਹਦੇ 'ਚ। ਆਹ ਦੇਖੋ ਜੀ, ਆਹ ਸਰ ਤੁਹਾਡੇ ਸਾਹਮਣੇ ਹੈ। ਆਹ ਲੋ, ਆਹ ਆ ਗਿਆ ਜੀ, ਉਹਦਾ ਡਾਇਰੀ ਨੰਬਰ ਆ ਪਿਆ ਹੈ ਤੁਹਾਡਾ ਬਕਾਇਦਾ 58 ਨੰਬਰ। ਸੋ ਆਹ 13/3/2025 ਆ 23:56 ਮਿੰਟ ਤੇ। ਔਰ ਆਹ ਕੀ ਪਰਪਸ ਕੀ ਇੰਸਪੈਕਟਰ ਆ ਵੇਖੋ ਰੋਣੀ ਸਿੰਘ, ਆਹ ਵੇਖੋ ਜੀ, ਉੱਥੋਂ ਹੋਇਆ ਆ ਬਕਾਇਦਾ ਪਰਪਸ ਆ ਗਿਆ ਵੀ ਮੈਂ ਡਰੱਗ ਪੈਡਲਰ ਜਿਹੜਾ ਵੀ ਬੰਦਾ ਸੀ ਜਿਹਨੂੰ ਨੈਬ ਕਰਨ ਦੇ ਪਰਪਸ ਲਈ ਅਸੀਂ ਉੱਥੋਂ ਜਿਹੜੀ ਰੇਡਿੰਗ team C with police other officials ਉਹ ਗਏ ਨੇ।
Tarsem Singh Tunda is a one of the,
ਹੁਣ ਤੁਸੀਂ ਮੈਨੂੰ
ਉਹ ਪੰਚ ਵਾਲਾ ਮੇਰੇ ਕੋਲ ਹੈਗਾ ਤੇ
ਮੈਂ ਕਹੂੰਗਾ ਕਿ
ਉਹ ਵੀ ਕੱਢੋ।
ਹੈ।
ਹੁਣ ਤੁਸੀਂ ਜਿਹੜਾ ਇੱਕ ਮੇਨ ਚੀਜ਼ ਆਪਾਂ ਕੰਸੰਟਰੇਟ ਕਰਨੀ ਹੈ ਇਸ ਸਾਰੇ ਐਪੀਸੋਡ ਦੇ ਵਿੱਚ ਉਮੇਸ਼ ਸਾਹਿਬ, ਜਿਹੜਾ ਬੇਸਿਕ ਬੰਦਾ ਉਹ ਫੜਨ ਦੀ ਇੰਟੈਂਸ਼ਨ ਸੀ, ਇਰਾਦਾ ਕੀ ਸੀ ਉਹਦਾ? ਬੰਦਾ ਫੜਨਾ ਹੀ ਸੀ, ਇਹਨਾਂ ਨਾਲ ਥੋੜੀ ਲੜਨਾ ਹੀ ਸੀ। ਹੁਣ ਉਹ ਮੈਂ ਸੁਣ ਰਿਹਾ ਇੰਟਰਵਿਊ 'ਚ, ਉਹ ਕਹਿੰਦੇ ਜੀ ਤੁਸੀਂ ਇਹਦੇ 'ਚ 307 ਦਾ ਪਰਚਾ ਚਾਹੀਦਾ। ਯਾਰ, intention and motive is basic principle, is basic ingredients. ਜਦੋਂ ਇੰਟੈਂਸ਼ਨ ਤੇ ਮੋਟਿਵ ਹੀ ਨਹੀਂ ਸੀ, ਦੇਖੋ ਤੁਸੀਂ ਇੰਟੈਂਸ਼ਨ ਟੂ ਕਿਲ ਤੇ ਪ੍ਰੂਵ ਕਰੋਗੇ ਨਾ।
ਕੀ ਗਰਜ ਸੀ?
ਲੋ ਆਹ ਦੇਖੋ, ਆਹ ਜਿਹੜੀ ਵੀਡੀਓ ਏ, ਲੋ ਉਮੇਸ਼ ਸਾਹਿਬ, ਆਹ ਦੇਖੋ, ਆਹ ਆ ਗਿਆ ਵਾਹੀਕਲ, ਆਹ ਵੱਜ ਕੇ, ਆਹ ਲੋ
ਹਾਂਜੀ।
12 ਵਜੇ
12:30 ਮਿੰਟ ਤੇ ਆਹ ਵਾਹੀਕਲ ਆ ਗਿਆ। ਇਹ ਕਰਨਲ ਸਾਹਿਬ ਦੀ ਜਿਹੜੀ ਗੱਡੀ ਏ, ਉਹ ਫੁਟੇਜ ਦੇ ਮੁਤਾਬਕ ਇੱਥੇ ਰੋਡ ਦੇ ਉੱਪਰ ਖੜੀ ਏ, ਠੀਕ ਹੈ, ਉਹਨਾਂ ਦੀ ਗੱਡੀ ਏ।
ਅੱਧੀ ਰੋਡ ਤੇ ਅੱਧੀ ਅੰਦਰ ਜੀ।
ਲੋ ਆਹ ਵੇਖਿਓ, ਆਹ ਕਰਿਓ ਰਾਜੇ, ਕੋਈ ਨਹੀਂ।
ਬੇਸਿਕਲੀ ਐਂਡ ਕਰ ਲਓ।
ਲੋ ਆਹ ਗੱਡੀ ਆ ਗਈ, ਹੁਣ ਪਤਾ ਲੱਗ ਗਿਆ ਆਹ ਖੜੇ ਨੇ ਜੀ। ਥੋੜਾ ਹੈ ਤਾਂ ਬਲੱਡ ਏ, ਪਰ ਇਹ ਦਿਖ ਰਿਹਾ ਹੈ ਬਿਲਕੁਲ ਵੀ ਉਹ ਇਨਫੋਰਮੇਸ਼ਨ ਦੇ ਮੁਤਾਬਕ ਆਹ ਖੜੇ ਨੇ।
ਨਹੀਂ, ਉਹ ਕਲੀਅਰ ਨਹੀਂ ਹੈ ਵੀ ਜਿਹਦੇ ਪੰਚ ਮਾਰਦੇ ਕੋਈ।
ਮੈਂ ਦਿਖਾਣਾ ਤੁਹਾਨੂੰ, ਆਹ ਕੱਢਿਓ ਰਾਜੇ, ਉਹ ਚੋਂ ਕੱਢੋ।
ਉਹ ਇੱਕ ਵਾਰ ਕੱਢ ਦਿਓ।
ਮਤਲਬ ਬਕਾਇਦਾ ਸਰ ਅਸੀਂ ਜਿਹੜੀਆਂ ਉਹ ਵੀਡੀਓਜ਼ ਕੱਢੀਆਂ ਨੇ, ਜਿਹੜੀ ਪੰਚ ਮਾਰਦੀ, ਜਿਹੜੀ ਉਹ ਬੱਚੇ ਨੇ ਪਹਿਲਾਂ ਮਾਰਿਆ।
ਉਹ ਇਹ ਦਿਖ ਹੀ ਨਹੀਂ ਰਿਹਾ ਇਹਦੇ 'ਚ, ਇਹਦੇ 'ਚ ਸਾਫ਼ ਹੀ ਨਹੀਂ ਆਇਆ।
ਤੇ ਆਹ ਉਰੇ ਤੁਸੀਂ ਜੇ ਧਿਆਨ ਨਾਲ ਦੇਖੋ, ਵਾਈਟ ਸ਼ਰਟ ਆਊਗੀ।
ਹਾਂ ਹਾਂ,
ਆਹ ਵਾਈਟ ਸ਼ਰਟ 'ਚ ਉਹਨੇ ਉਹ ਧੂ ਕੇ ਉਹਨੂੰ ਲੈ ਗਏ ਪਿੱਛੇ, ਇੰਸਪੈਕਟਰ ਨੂੰ।
ਆਹ ਦੇਖੋ,
ਉਹ ਲੈ ਗਏ ਪਿੱਛੇ।
ਪਰ ਇਹਦੇ 'ਚ ਕਲੀਅਰ ਨਹੀਂ ਆ ਰਿਹਾ।
ਆਹ ਦੇਖੋ ਜੀ, ਆਹ ਦੇਖੋ, ਉਹ ਇਕੱਲੇ ਇੰਸਪੈਕਟਰ ਨੇ, ਆਹ ਪਿੱਛੇ ਦੋ ਜਣੇ ਨਾਲ ਲੱਗ ਗਏ ਉਹਨਾਂ ਦੇ।
ਹੂੰ ਹੂੰ।
ਇਹ ਚ ਫਿਰ ਇੱਕ ਚੀਜ਼ ਹੋਰ ਹੈ ਉਮੇਸ਼ ਜੀ, ਜੋ ਅਵੇਲੇਬਲ ਹੈ ਉਹ ਤਾਂ ਇਹੀ ਹੈ ਨਾ, ਉਹੀ ਸਾਡੇ ਕੋਲ, ਉਹੀ ਇਹਨਾਂ ਕੋਲ।
ਲਾਸਟ, ਹਾਂਜੀ, ਖਤਮ ਸਮਾਂ।
ਮੈਂ ਕਹੂੰਗਾ ਕਿ ਕਿਸੇ ਵੀ ਇੰਸਪੈਕਟਰ ਨੇ, ਜੇ ਬੰਦਾ ਇੱਕ ਪਬਲਿਕ ਪਲੇਸ 'ਚ ਆ ਗਿਆ ਭਾਜੀ, ਉਹਨੇ ਆ ਕੇ ਤੁਹਾਨੂੰ ਲੱਗਦਾ ਕਿ ਉਹਨੇ ਆਉਂਦਿਆਂ ਸਾਰੀ ਉਹਨੇ ਸਿਰਫ ਇਹ ਕਿਹਾ ਕਿ ਯਾਰ ਜੇ ਡਰਿੰਕ ਕਰ ਰਹੇ ਹੋ ਅੰਦਰ ਹੋ ਜਾਓ, ਪਬਲਿਕ ਪਲੇਸ ਆ, ਚੰਗਾ ਨਹੀਂ ਲੱਗਦਾ। ਔਰ ਇਹਨੇ ਕੀ ਕਿਹਾ ਕਿ ਤੁਸੀਂ ਸਾਨੂੰ ਜਾਣਦੇ ਨਹੀਂ, ਤੂੰ ਕੀ ਚੀਜ਼ ਹੈ? ਔਰ ਇੱਥੋਂ ਗਰਮਾ ਗਰਮੀ ਚ ਬਾਅਦ ਫਿਰ ਉਸ ਤੋਂ ਬਾਅਦ ਅੱਗੇ ਇੰਗਲਿਸ਼ ਚ ਗਾਲਾਂ ਜਿਹੜੀਆਂ ਸੀ ਉਹ ਸ਼ੁਰੂ ਹੋ ਗਈਆਂ।
ਹੁਣ ਤੁਸੀਂ ਕੀ ਅੱਗੇ ਸਟੈਪ ਕੀ ਹੈ?
ਤੇ ਅਸੀਂ ਸਰ ਡੈਫੀਨੇਟਲੀ ਅਸੀਂ ਸਿੱਟ ਤਾਂ ਮੰਗ ਹੀ ਰਹੇ ਹਾਂ।
ਸਿੱਟ ਮੰਗੀ ਹੈ
ਔਰ ਹੁਣ ਅਸੀਂ ਮੇਰੀ ਜੋ ਸਾਡੀ ਲੀਗਲ ਟੀਮ ਨੇ ਤੈਅ ਕੀਤਾ ਹੈ ਕਿ ਮੰਡੇ ਟਿਊਜ਼ਡੇ ਅਸੀਂ ਰਿਟ ਪਾਵਾਂਗੇ ਜੀ ਹਾਈ ਕੋਰਟ, ਬਿਲਕੁਲ ਪਾਵਾਂਗੇ।
ਹਾਈ ਕੋਰਟ 'ਚ।
ਅਸੀਂ ਜੇ ਦੋਸ਼ੀ ਹਾਂ, ਇਹ ਨਹੀਂ ਵੀ ਜੇ ਹੁਣ ਤੱਕ ਚਲੋ ਅਸੀਂ ਕੈਮਰੇ 'ਚ ਨਹੀਂ ਇਹਨਾਂ ਨੂੰ ਗਾਈਡ ਕੀਤਾ ਕਿ ਚਲੋ ਕੋਈ ਨਹੀਂ, ਚਲੋ ਦੋਨਾਂ ਧਿਰਾਂ ਦਾ ਆਪਸੀ ਸਾਨੂੰ ਇਹ ਸੀ ਕਿ ਯਾਰ ਠੀਕ ਹੈ, ਆਰਮਡ ਫੋਰਸਿਸ ਨੇ, ਕੋਈ ਆਪਣੀ ਭਾਜੀ ਕੋਈ ਵੱਟ ਬੰਨਾ ਸਾਂਝਾ ਨਹੀਂ ਕੋਈ, ਅਸੀਂ ਇਹ ਤਾਂ ਜ਼ਿੰਦਗੀ 'ਚ ਕਦੀ ਦੇਖੇ ਵੀ ਨਹੀਂ ਹਨਾ। ਸੋ ਸਾਡਾ ਇਹ ਹੈ ਕਿ ਲੜਾਈ ਹੈ, ਕੋਈ ਗੱਲ ਨਹੀਂ, ਹੁਣ ਜਦੋਂ ਫਿਰ ਪੈ ਗਈ ਹੈ ਤਾਂ ਇਹਨੂੰ ਫਿਰ ਅਸੀਂ ਡਟ ਕੇ ਲੀਗਲੀ ਹਾਈ ਕੋਰਟ 'ਚ ਵੀ ਅਪਰੋਚ ਕਰਾਂਗੇ ਔਰ ਪਲੱਸ ਅਸੀਂ ਬਿਲਕੁਲ ਪੁਲਿਸ ਨੂੰ ਕੋਆਪਰੇਟ ਕਰਾਂਗੇ। ਜੋ ਮਾਨਯੋਗ ਪੁਲਿਸ ਕਮਿਸ਼ਨਰ ਜਾਂ ਮੰਨ ਲਓ ਜੁਡੀਸ਼ੀਅਲ ਜਾਂਚ ਹੁੰਦੀ ਹੈ, ਮੈਂ ਕਹਿੰਦਾ ਕੋਈ ਜਾਂਚ ਹੋਵੇ, ਅਸੀਂ ਬਿਲਕੁਲ ਕੋਆਪਰੇਟ ਕਰਨਾ ਜੀ।
ਇੱਕ ਮੈਂ ਲਾਸਟ ਜ਼ਰੂਰ ਕਹੂੰਗਾ ਉਮੇਸ਼ ਵੀਰ ਜੀ, ਵੀ ਮੈਂ ਕਹਿੰਦਾ ਵੀ ਆਪਾਂ ਨਾ ਇਸ ਲੜਾਈ ਨੂੰ ਜਾਂ ਇਸ ਸਾਰੀ ਜੋ ਵੀ ਘਟਨਾ ਹੈ, ਇਹਨੂੰ ਆਪਾਂ ਨਾ ਆਰਮੀ ਵਰਸਸ ਪੁਲਿਸ ਨਾ ਬਣਾਈਏ। ਇਹ ਮੇਰਾ ਸੁਜੈਸ਼ਨ ਹੈ। ਸੋ ਮੈਂ ਗੱਲ ਕਵਾਂਗਾ ਕਿ ਜੇਕਰ ਕਰਨਲ ਸਾਹਿਬ ਨੇ, ਚਲੋ ਮੰਨ ਲਓ ਮੈਂ ਮੰਨ ਗਿਆ ਵੀ ਯਾਰ ਇੰਸਪੈਕਟਰ ਹੀ ਸੀਗੇ ਉਹ, ਕਰਨਲ ਸਾਹਿਬ ਨੇ ਵੀ ਇਹ ਨਹੀਂ ਕੀਤਾ ਵੀ ਜੇਕਰ ਬੱਚਾ ਗਲ ਪੈ ਗਿਆ ਕਿ ਇੰਸਪੈਕਟਰ ਦੇ ਤਾਂ ਮੈਂ ਇਹਨੂੰ ਰੋਕਾਂ। ਮੈਂ ਨਹੀਂ ਵੀ ਕੋਈ ਕਰਨਲ ਸਾਹਿਬ ਨੂੰ ਮੈਂ ਕੋਈ ਗਲਤ ਨਹੀਂ ਮੈਂ ਕਹਿ ਰਿਹਾ, ਮੈਂ ਸਿਰਫ ਇੰਨੀ ਕੁ ਗੱਲ ਕਹਿਣਾ ਕਿ ਜੇਕਰ ਸਾਡੇ ਬੱਚੇ ਮੌਕੇ ਦੇ ਉੱਪਰ ਇੰਸਪੈਕਟਰ ਐਸਐਚਓਆਂ ਦੇ ਸਲੈਪ ਕਰਨਗੇ ਜਾਂ ਉਹਨਾਂ ਨੂੰ ਪੰਚ ਮਾਰਨਗੇ, ਤਾਂ ਫਿਰ ਕਾਹਦੀਆਂ ਡਿਸਮਿਸਲਸ, ਕਾਹਦੇ 307 ਦੇ ਪਰਚੇ?
ਉੱਥੇ ਸ਼ਾਇਦ ਰੁਕ ਜਾਂਦੇ।
ਇੰਨੀ ਹੋਈ ਗੱਲ ਹੈ।
ਠੀਕ ਹੈ।